ਸਾਰਾ ਕੁਝ ਸਹਿੰਦੇ ਰਹੇ ਵੀ ਇਹ ਹੋ ਰਿਹਾ, ਤੁਹਾਡੇ ਹੀ ਬੱਚੇ ਤੁਹਾਡੇ ਹੱਥੋਂ ਨਿਕਲ ਗਏ, ਤੁਹਾਡੇ ਹੀ ਬੱਚੇ ਨਸ਼ੇ ਵੇਚਣ ਲੱਗ ਗਏ, ਜਿਹੜੇ ਪਹਿਲਾਂ ਕਰਦੇ ਸੀ ਫਿਰ ਵੇਚਣ ਲੱਗ ਗਏ, ਫਿਰ ਉਹਨਾਂ ਨੇ ਇੰਨੀਆਂ ਇੰਨੀਆਂ ਜਾਇਦਾਦਾਂ ਬਣਾ ਲਈਆਂ। ਸਾਡਾ ਤਾਂ ਤੁਹਾਡੇ ਪ੍ਰਤੀ ਇੰਨੀ ਉਹ ਹੈਗੀ ਹੈ ਵੀ ਅਸੀਂ ਬਹੁਤੇ ਫੜ ਲਏ ਹੈਗੇ ਨੇ, ਜਿੰਨੇ ਵੀ ਤੁਹਾਡੇ ਮੇਨ ਮੇਨ ਸੀਗੇ। ਹੁਣ ਮੈਂ ਨਾਂ ਕਿਹਦਾ ਕਿਹਦਾ ਲਵਾਂ, ਸਾਰੇ ਮੇਰੇ ਚੇਤੇ ਨੇ, ਕੱਲੇ ਕੱਲੇ ਦਾ ਜਿਹੜੇ ਰਹਿੰਦੇ ਨੇ ਉਹ ਵੀ ਮੈਨੂੰ ਪਤਾ ਹੈ, ਉਹ ਵੀ ਫੜ ਲਾਂਗੇ, ਭੱਜੇ ਹੋਏ ਨੇ ਕੁਝ। ਪਰ ਇੱਥੇ ਤੁਹਾਡੀ ਜਿਹੜੀ ਅਸੀਂ ਮਦਦ ਲੈਣਾ ਚਾਹੁੰਦੇ।
ਇਸ ਪ੍ਰੋਗਰਾਮ ਦੇ ਵਿੱਚ ਆਈ ਹੈ, ਉਹਨਾਂ ਨੇ ਸ਼ਿਰਕਤ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਆਪਦੇ ਵੱਲੋਂ ਬੇਨਤੀ ਕਰਦਾ ਹੈ ਵੀ ਜਿਸ ਤਰ੍ਹਾਂ ਡੀਐਸਪੀ ਸਾਹਿਬ ਨੇ ਦੱਸਿਆ, ਕੰਨ ਖਿੱਚਣ ਦੀ ਤੇ ਕੰਨ ਪੱਟਣ ਦੀ ਇਹ ਜ਼ਿੰਮੇਵਾਰੀ ਹੈ ਪ੍ਰਸ਼ਾਸਨ ਦੀ। ਡੀਐਸਪੀ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਤੇ ਪੰਜਾਬ ਸਰਕਾਰ ਆਪਣੀ ਡਿਊਟੀ ਆਪਣੇ ਨਿਯਮਾਂ ਦੇ ਅਨੁਸਾਰ ਨਿਭਾ ਰਹੀ ਹੈ। ਮੈਂ ਤਾਂ ਤੁਹਾਨੂੰ ਆਪਣੇ ਵੱਲੋਂ ਤੇ ਆਪਣੀ ਗ੍ਰਾਮ ਪੰਚਾਇਤ ਵੱਲੋਂ ਇਹੀ ਬੇਨਤੀ ਕਰੂੰਗਾ ਵੀ ਜੇ ਸਾਡਾ ਆਪਦਾ ਘਰ ਪੱਕਾ ਹੋਵੇ, ਫਿਰ ਸਾਡੇ ਤੇ ਕਿਸੇ ਚੀਜ਼ ਦਾ ਅਸਰ ਨਹੀਂ ਹੁੰਦਾ। ਤੁਹਾਡੇ ਵਿੱਚੋਂ ਬਹੁਤ ਸਾਰੇ ਸੂਝਵਾਨ ਸੱਜਣ ਬੈਠੇ ਆ, ਮੇਰੀਆਂ ਭੈਣਾਂ ਬੈਠੀਆਂ। ਇੱਕ ਗੱਲ ਮੈਂ ਤੁਹਾਡੇ ਤੋਂ ਪੁੱਛਦਾ ਵੀ ਜਿਹੜੇ ਘਰ ਦੇ ਵਿੱਚ ਕੋਈ ਖੇਹ ਸੁਆਹ ਵਾਲਾ ਨਸ਼ਾ ਪਰਿਵਾਰ ਦਾ ਮੈਂਬਰ ਨਹੀਂ ਖਾਂਦਾ, ਜਿਹੜੇ ਘਰ ਵਿੱਚ ਕੋਈ ਖੇਹ ਸੁਆਹ ਵਾਲਾ ਨਸ਼ਾ ਪਰਿਵਾਰ ਦਾ ਮੈਂਬਰ ਨਹੀਂ ਖਾਂਦਾ, ਦੱਸੋ ਕਦੇ ਉਹਦੇ ਘਰ ਦੇ ਵਿੱਚ ਕੋਈ ਨਸ਼ੇ ਦੀ ਪੁੜੀ ਸੁੱਟ ਕੇ ਗਿਆ? ਦੱਸੋ ਜੀ। ਜੇ ਤੁਹਾਡਾ ਬੱਚਾ, ਤੁਸੀਂ ਆਪ ਨਸ਼ਾ ਨਹੀਂ ਕਰਦੇ ਖੇਹ ਸੁਆਹ ਵਾਲਾ, ਤਾਂ ਕਿਸੇ ਦੀ ਹਿੰਮਤ ਨਹੀਂ ਵੀ ਤੁਹਾਡੇ ਘਰ ਦੇ ਵਿੱਚ ਨਸ਼ਾ ਪਹੁੰਚਾ ਦੇਵੇ। ਪਰ ਜੇ ਤੁਹਾਡਾ ਬੇਟਾ, ਜੇ ਤੁਹਾਡੀ ਬੇਟੀ ਜਾਂ ਤੁਸੀਂ ਖੁਦ ਉਸ ਤਰ੍ਹਾਂ ਦਾ ਨਸ਼ਾ ਕਰਨ ਦੇ ਆਦੀ ਹੋ, ਤੇ ਫੇਰ ਤੁਹਾਨੂੰ ਭਲਾ ਭੋਰਾ ਪੱਟ ਕੇ ਥੱਲੇ ਬਿਠਾ ਦਈਏ, ਤੁਹਾਡੇ ਫੋਨ ਤੇ ਤੁਹਾਡੇ ਭੋਰੇ ਦੇ ਵਿੱਚ ਨਸ਼ਾ ਪਹੁੰਚ ਜਾਣਾ। ਸਹੀ ਗੱਲ ਹੈ ਕਿ ਗਲਤ ਹੈ ਜੀ? ਮੈਂ ਤੁਹਾਨੂੰ ਜੀ ਇੱਕੋ ਹੀ ਬੇਨਤੀ ਕਰੂੰਗਾ ਵੇਚਣ ਵਾਲਿਆਂ ਦਾ ਖਿਆਲ ਛੱਡ ਕੇ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਪਰ ਆਪਦੇ ਬੱਚਿਆਂ ਨੂੰ ਸਵੇਰ ਸ਼ਾਮ ਘੱਟੋ ਘੱਟ ਅੱਧਾ ਅੱਧਾ ਘੰਟਾ ਬੈਠ ਕੇ ਮਾਤਾ ਪਿਤਾ ਦੋਨੇ ਉਹਨਾਂ ਨੂੰ ਚੰਗੇ ਬੰਦਿਆਂ ਦੀਆਂ ਗੱਲਾਂ ਸੁਣਾਓ, ਉਹਨਾਂ ਨੂੰ ਉਸ ਪਰਿਵਾਰਾਂ ਦੀਆਂ ਗੱਲਾਂ ਸੁਣਾਓ ਜਿਹੜੇ ਪਰਿਵਾਰਾਂ ਦੇ ਵਿੱਚ 0% ਨਸ਼ਾ ਹੈ, ਕਿਸੇ ਕਿਸਮ ਦੀ ਸ਼ਰਾਬ ਦਾ, ਭੰਗ ਦਾ, ਅਫੀਮ ਦਾ, ਪੋਸਤ ਦਾ, ਗੋਲੀ ਗੱਟੇ ਦਾ ਕੋਈ ਨਸ਼ਾ ਕਿਸੇ ਦੇ ਪਰਿਵਾਰ ਦੇ ਵਿੱਚ ਨਹੀਂ। ਜੇ ਤੁਸੀਂ ਆਪਦੇ ਬੱਚਿਆਂ ਨੂੰ ਉਸ ਤਰ੍ਹਾਂ ਦੇ ਪਰਿਵਾਰਾਂ ਦੀਆਂ ਉਦਾਹਰਨਾਂ ਦਿਓਗੇ, ਜੇ ਤੁਸੀਂ ਆਪਦੇ ਬੱਚਿਆਂ ਨੂੰ ਉਸ ਤਰ੍ਹਾਂ ਦੇ ਪਰਿਵਾਰਾਂ ਦੀਆਂ ਗੱਲਾਂ ਸੁਣਾਓਗੇ, ਫੇਰ ਕਿਸੇ ਦੀ ਹਿੰਮਤ ਨਹੀਂ ਵੀ ਤੁਹਾਡੇ ਬੱਚੇ ਨੂੰ ਨਸ਼ੇ ਤੇ ਲਾਵੇ। ਤੁਹਾਡਾ ਬੱਚਾ ਹੀ ਜਵਾਬ ਦੇ ਦੂਗਾ, ਕਹਿ ਦੂਗਾ, ਨਹੀਂ ਯਾਰ, ਮੇਰੇ ਮਾਤਾ ਪਿਤਾ ਨੇ ਮੈਨੂੰ ਹੋਰ ਕੁਝ ਸਿਖਾਇਆ, ਮੈਂ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਨਾ। ਮੈਂ ਅੰਤ ਵਿੱਚ ਇੱਕ ਵਾਰ
ਬਹੁਤ ਸਾਰੇ ਭੈਣ ਭਰਾ ਇਸ ਬਿਮਾਰੀ ਤੋਂ ਪੀੜਤ ਆ, ਕਿਉਂਕਿ ਅੱਜ ਹਰ ਕੋਈ ਨਸ਼ੇ ਦੀ ਇਸ ਭੈੜੀ ਲਾਹਨਤ ਤੋਂ ਡਰਿਆ ਹੋਇਆ। ਅੱਜ ਸਰਕਾਰ ਨੇ ਇਸ ਨੂੰ ਖਤਮ ਕਰਨ ਵਾਸਤੇ ਆਪਣੇ ਦਿਲੋਂ ਪੂਰਾ ਜ਼ੋਰ ਲਾਇਆ ਹੋਇਆ। ਜੋ ਵੀ ਸਰਕਾਰ ਨੂੰ ਇਸ ਲਈ ਪ੍ਰਬੰਧ ਕਰਨੇ ਚਾਹੀਦੇ ਆ, ਚਾਹੇ ਉਹ ਕੋਈ ਨਸ਼ਾ ਛੁਡਾਊ ਕੇਂਦਰ ਆ, ਹਸਪੀਟਲ ਦੇ ਵਿੱਚ ਮੈਡੀਸਨ ਆ, ਜਾਂ ਕੋਈ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਸੀ, ਉਹ ਸਾਰੇ ਪ੍ਰਬੰਧ ਸਰਕਾਰ ਨੇ ਮੁਕੰਮਲ ਕਰ ਲਏ ਆ। ਹੁਣ ਲੋੜ ਆ ਆਪਾਂ ਨੂੰ ਸਰਕਾਰ ਦੀ ਇਸ ਮੁਹਿੰਮ ਦੀ ਸਾਥ ਦੇਣ ਦੀ, ਕਿਉਂਕਿ ਆਪਾਂ ਸਾਰੇ ਹੀ ਚਾਹੁੰਦੇ ਆ ਕਿ ਆਪਣੇ ਪਿੰਡ ਦੇ ਵਿੱਚੋਂ ਜਿਹੜਾ ਨਸ਼ਾ ਉਹ ਖਤਮ ਕੀਤਾ ਜਾਵੇ, ਕਿਉਂਕਿ ਕਿਸੇ ਪਾਰਟੀ ਦਾ ਮਸਲਾ ਨਹੀਂ, ਕਿਸੇ ਪਿੰਡ ਦਾ ਮਸਲਾ ਨਹੀਂ, ਕਿਸੇ ਪੰਚਾਇਤ ਦਾ ਮਸਲਾ ਨਹੀਂ, ਇਹ ਮਸਲਾ ਸਾਡਾ ਸਾਂਝਾ ਤੇ ਸਾਡੇ ਸਾਰਿਆਂ ਦੇ ਜਵਾਕ ਇਸ ਤੋਂ ਪ੍ਰਭਾਵਿਤ ਆ, ਸਾਡੇ ਭੈਣ ਭਰਾ ਜੋ ਵੀ ਇਸ ਬਿਮਾਰੀ ਤੋਂ ਪੀੜਤ ਆ। ਪਹਿਲੀ ਗੱਲ ਤਾਂ ਉਹ ਨਸ਼ੇ ਦਾ ਆਦੀ ਨਹੀਂ, ਉਹ ਬਿਮਾਰ ਆ ਬੰਦਾ, ਉਹਦਾ ਇਲਾਜ ਕਰਾਉਣਾ ਸਾਡੀ ਜ਼ਿੰਮੇਵਾਰੀ ਆ। ਆਪਣੇ ਕੋਲੇ ਮੈਡੀਸਨ ਹੈਗੀ ਆ, ਸਾਰਾ ਸਟਾਫ ਬੈਠਾ, ਆਪਾਂ ਡਾਕਟਰ ਨਾਲ ਸਲਾਹ ਕਰਕੇ ਉਸ ਨੂੰ ਚੰਗੀ ਦਵਾਈ ਦਵਾ ਕੇ, ਚੰਗੀ ਖੁਰਾਕ ਦੇ ਕੇ ਤੇ ਉਹਦੀ ਚੰਗੀ ਸਾਂਭ ਸੰਭਾਲ ਕਰਕੇ ਉਸ ਨੂੰ ਆਪਾਂ ਇਸ ਬਿਮਾਰੀ ਤੋਂ ਨਿਜਾਤ ਦਵਾ ਸਕਦੇ ਹਾਂ। ਤੇ ਜੋ ਵੀ ਕੋਈ ਬੰਦਾ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਕੋਈ ਨਸ਼ੇ ਵੇਚਣ ਵਾਲੇ ਨਾਲ ਸੰਬੰਧ ਰੱਖਦਾ, ਉਹਦੀ ਜਾਣਕਾਰੀ ਲੈਣ ਵਾਸਤੇ ਅਸੀਂ ਤੁਹਾਡੇ ਵਿੱਚ ਆਏ। ਤਾਂ ਤੁਸੀਂ ਉਹਦਾ ਕੋਈ ਨੰਬਰ ਆ, ਕੋਈ ਨਾਂ ਸਾਨੂੰ ਲਿਖ ਕੇ ਦਿਓ, ਉਹ 'ਤੇ 100% ਕਾਰਵਾਈ ਹੋਊਗੀ। ਤੇ ਸਾਡਾ ਕੋਈ ਵੀ ਸਰਪੰਚ, ਮੈਂਬਰ ਜਾਂ ਐਮਐਲਏ ਸਾਹਿਬ ਦੀ ਟੀਮ ਦੇ ਵਿੱਚੋਂ, ਦਫ਼ਤਰ ਦੇ ਵਿੱਚੋਂ ਕੋਈ ਨਸ਼ਾ ਜੋ ਨਸ਼ੇ ਦੇ ਵਿੱਚ ਫੜਿਆ ਜਾਂਦਾ, ਉਹਦੀ ਕੋਈ ਮਦਦ ਨਹੀਂ ਕਰੂਗਾ। ਕੋਈ ਸਾਡਾ ਬੰਦਾ ਉਹਦੀ ਜ਼ਮਾਨਤ ਕਰਾਉਣ ਨਹੀਂ ਜਾਊਗਾ। ਅਸੀਂ ਉਹਦਾ ਬਿਲਕੁਲ ਸਾਥ ਨਹੀਂ ਦੇਵਾਂਗੇ। ਜੋ ਵੀ ਇਸ ਨਸ਼ੇ ਵਰਗੀ ਲਾਹਨਤ ਦੇ ਵਿੱਚ ਫਸਿਆ ਹੋਇਆ ਬੰਦਾ, ਤੁਸੀਂ ਸਾਥ ਦੇਣਾ, ਤੁਸੀਂ ਸਿਰਫ ਸਾਨੂੰ ਜਾਣਕਾਰੀ ਦਿਓ ਉਸ ਬੰਦੇ ਦੀ ਜੋ ਨਸ਼ਾ ਵੇਚਦਾ।
ਕੋਈ ਵੀ ਬੰਦਾ ਨਸ਼ਾ ਵੇਚਣ ਵਾਲਾ, ਇੱਕ ਵੀ ਬੰਦਾ ਹੁਣ ਬਚਣਾ ਨਹੀਂ ਚਾਹੀਦਾ, ਕਿਉਂਕਿ ਸਰਕਾਰ ਨੇ ਪੂਰਾ ਜ਼ੋਰ ਲਾਇਆ ਹੋਇਆ ਇਸ ਨੂੰ ਖਤਮ ਕਰਨ ਵਾਸਤੇ। ਜੇ ਕੋਈ ਬੰਦਾ ਕੋਈ ਰਹਿ ਗਿਆ, ਉਹ ਇਸ ਬਿਮਾਰੀ ਨੂੰ ਦੁਬਾਰਾ ਸ਼ੁਰੂ ਕਰੂਗਾ, ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ, ਫੇਸਬੁੱਕ ਤੇ, WhatsApp ਤੇ ਮੈਸੇਜ ਪਾ ਦਿੰਦੇ ਹਾਂ, ਉਸ ਗਲੀ ਵਿੱਚ ਵਿਕੀ ਜਾਂਦਾ, ਉਹ ਬੱਸ ਅੱਡੇ 'ਚ ਵਿਕੀ ਜਾਂਦਾ, ਉੱਥੇ ਵਿਕੀ ਜਾਂਦਾ, ਪਰ ਇਹ ਹੱਲ ਨਹੀਂ। ਸਹੀ ਹੱਲ ਇਹ ਆ ਵੀ ਆਪਣੇ ਪਿੰਡ 'ਚ ਪੰਚਾਇਤ ਆ, ਆਪਣੇ ਸੈਕਟਰੀ ਆਉਂਦਾ, ਜਾਂ ਆਪਣੇ ਕੋਲ ਸਾਰੇ ਆਪਣਾ ਥਾਣਾ ਨੇੜੇ ਆ, ਡਿਪਟੀ ਸਾਹਿਬ ਬੈਠੇ ਆ ਉੱਥੇ, ਤੁਸੀਂ ਉਹਨਾਂ ਨੂੰ ਜਾ ਕੇ ਪਿੰਡ ਉਹਦਾ ਨੰਬਰ ਦੱਸੋ, ਨਾਂ ਦੱਸੋ, ਤੁਹਾਡਾ ਕਿਤੇ ਵੀ ਨਾਂ ਨਹੀਂ ਆਉਣਾ। ਜੇ ਤੁਸੀਂ ਉਹਨਾਂ ਨੂੰ ਨਹੀਂ ਦੱਸ ਸਕਦੇ, ਤੁਸੀਂ ਸਾਨੂੰ ਦੱਸ ਦਿਓ, ਉਹ 'ਤੇ ਅਸੀਂ ਕਾਰਵਾਈ ਕਰਾਉਣੀ ਸਾਡੀ ਜ਼ਿੰਮੇਵਾਰੀ ਹੈ। ਪਰ ਹੋਊਗਾ ਤਾਂ ਜੇ ਉਹਦੀ ਜਾਣਕਾਰੀ ਅਸੀਂ ਉੱਥੇ ਤੱਕ ਪਹੁੰਚਦੀ ਕਰਾਂਗੇ, ਕਿਉਂਕਿ ਸਰਕਾਰ ਨੂੰ ਜਾਂ ਡਿਪਟੀ ਸਾਹਿਬ ਨੂੰ ਬਾਘੇ ਪਿੰਡ ਬੈਠਿਆਂ ਘੱਟ ਪਤਾ ਲੱਗਦਾ ਵੀ ਕਿਹੜਾ ਬੰਦਾ ਨਵਾਂ ਲੱਗ ਗਿਆ। ਜੋ ਪੁਰਾਣੇ ਆ, ਉਹ ਡਿਪਟੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੀ ਕਾਰਵਾਈ ਕਰਤੀ ਆ। ਜੋ ਕੋਈ ਨਵਾਂ ਬੰਦਾ ਲੱਗ ਗਿਆ, ਉਹਦੀ ਨੌਲੇਜ ਆਪਾਂ ਦੇਣੀ ਆ ਤੇ ਉਹ ਆਪਾਂ ਜਾਣਕਾਰੀ ਉੱਥੇ ਤੱਕ ਪਹੁੰਚਦੀ ਕਰਨੀ ਆ। ਸੋ ਇੰਨੀਆਂ ਬੇਨਤੀਆਂ ਸੀ ਤੇ ਐਮਐਲਏ ਸਾਹਿਬ ਨੇ ਪਹੁੰਚਣਾ ਸੀ, ਉਹ ਜ਼ਰੂਰੀ ਰੁਝੇਵੇਂ ਹੋਣ ਕਾਰਨ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਦੀ ਮੈਂ ਹਾਜ਼ਰੀ ਲਵਾਉਣਾ ਤੇ ਤੁਹਾਡੇ ਤੋਂ ਆਸ ਕਰਦਾ ਕਿ ਜੋ ਵੀ ਕਿਸ ਤਰ੍ਹਾਂ ਦੀ ਜਾਣਕਾਰੀ ਹੋਊਗੀ, ਉਹ ਤੁਸੀਂ ਸਾਡੇ ਤੱਕ ਜ਼ਰੂਰ ਪਹੁੰਚਦੀ ਕਰੋਗੇ। ਤੇ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਬਿਕਰਮਜੀਤ ਸਿੰਘ ਵਿੱਕੀ, ਚੇਅਰਮੈਨ ਸਾਹਿਬ।
ਅਸੀਂ ਇੱਥੇ ਸਾਰੇ ਜੋ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਸ਼ਾਮਲ ਹੋਣ ਲਈ ਆਏ ਆ।